ਮਾਊਂਟ ਐਵਰੈਸਟ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਭਵਿੱਖ ਦੇ ਵਿੱਚ ਕਿਵੇਂ ਹੋਰ ਉੱਚੀ ਹੋ ਸਕਦੀ ਹੈ? ਮਾੜੀ ਮੋਟੀ ਉੱਚੀ ਨਹੀਂ ਹੋਣੀ, 15 ਤੋਂ 50 ਮੀਟਰ ਤੱਕ ਇਹ ਵੱਧ ਸਕਦੀ ਹੈ। ਵਾਤਾਵਰਣ ਪੱਤਰਕਾਰ ਜਿਹੜੇ ਲਿਖਦੇ ਨੇ Naveen Singh Khadka ਤੇ ਮੈਂ ਤੁਹਾਡਾ ਦੋਸਤ Bhupinder Bharaj, Doaba Radio ਦਾ ਮੰਚ। ਮਾਊਂਟ ਐਵਰੈਸਟ ਆਪਣੀ ਉਚਾਈ ਦੇ ਨਾਲੋਂ 15 ਤੋਂ 50 ਮੀਟਰ ਉੱਚਾ ਇਸ ਕਰਕੇ ਹੋ ਸਕਦਾ ਹੈ ਕਿਉਂਕਿ ਇੱਕ ਨਦੀ ਦਾ ਵਹਿਣਾ ਇਸ ਦੀ ਉਚਾਈ ਦੇ ਵਿੱਚ ਵਾਧਾ ਕਰ ਸਕਦਾ ਹੈ। ਅਜਿਹਾ ਇੱਕ ਨਵੇਂ ਅਧਿਐਨ ਦੇ ਵਿੱਚ ਸਾਹਮਣੇ ਆਇਆ ਹੈ। ਯੂਨੀਵਰਸਿਟੀ ਕਾਲਜ ਲੰਡਨ ਦੇ ਖੋਜਾਰਥੀਆਂ ਨੇ ਕਿਹਾ ਹੈ ਕਿ 75 ਕਿਲੋਮੀਟਰ ਦੂਰ ਵਹਿੰਦੀ ਅਰੁਣ ਨਦੀ ਦੀ ਜ਼ਮੀਨ ਖੁਰਨ ਦੇ ਕਾਰਨ ਵਿਸ਼ਵ ਦੀ ਸਭ ਤੋਂ ਉੱਚੀ ਚੋਟੀ ਇੱਕ ਸਾਲ ਦੇ ਵਿੱਚ 2 ਮਿਲੀਮੀਟਰ ਤੱਕ ਹੋਰ ਉੱਚੀ ਹੋ ਰਹੀ ਹੈ। ਯੂਨੀਵਰਸਿਟੀ ਕਾਲਜ ਲੰਡਨ UCL ਦੇ ਖੋਜਕਰਤਾ ਜਿਹੜੇ ਨੇ ਤੇ ਇਸ ਅਧਿਐਨ ਦੇ ਸਹਿ ਲੇਖਕ ਐਡਮ ਸਮਿਥ ਨੇ BBC ਦੇ ਨਾਲ ਗੱਲਬਾਤ ਕਰਦੇ ਦੌਰਾਨ ਦੱਸਿਆ ਕਿ ਉਸੇ ਤਰ੍ਹਾਂ ਹੈ ਜਿਵੇਂ ਕੋਈ ਮਾਲ ਦਾ ਭਰਿਆ ਸਮੁੰਦਰੀ ਜਹਾਜ਼ ਆਪਣਾ ਸਮਾਨ ਕਿਤੇ ਲਾਹ ਜਾਵੇ ਤੇ ਜਹਾਜ਼ ਹਲਕਾ ਹੋ ਜਾਂਦਾ ਹੈ ਤੇ ਇਸ ਦੇ ਲਈ ਥੋੜ੍ਹਾ ਉੱਚਾ ਤੈਰਨ ਲੱਗ ਜਾਂਦਾ ਹੈ। ਇਸੇ ਤਰ੍ਹਾਂ ਜਦੋਂ ਸਤ੍ਹਾ ਕੁਝ ਹੌਲੀ ਹੋ ਜਾਂਦੀ ਹੈ ਤਾਂ ਉਹ ਥੋੜ੍ਹੀ ਉੱਚੀ ਹੋ ਜਾਂਦੀ ਹੈ। ਜਿਵੇਂ ਕਿ ਸਾਡੇ ਮੁਲਕਾਂ 'ਚ ਦੇਖਿਆ ਜਾ ਸਕਦਾ ਹੈ, ਜਿਹੜੇ ਘਰ ਵੀ ਬਣਦੇ ਆ, ਜਿਵੇਂ ਬਰਾੜ ਸਾਹਿਬ ਨੇ ਗੱਲ ਕੀਤੀ ਹੈ, ਕੰਸਟਰਕਸ਼ਨ ਹੁੰਦੀ ਹੈ, ਇਹ ਜਿਹੜਾ ਠੰਡ ਦਾ ਜਿਵੇਂ ਕਿ ਲੱਕੜ ਜਿਹੜੀ ਹੈ ਹਰ ਵੇਲੇ ਜਿੰਦਾ ਰਹਿੰਦੀ ਹੈ ਅਤੇ ਉਹ ਹਰ ਵੇਲੇ ਸਾਹ ਲੈਂਦੀ ਹੈ, ਜਿਵੇਂ ਕਿ ਕਹਿ ਲਈਏ ਜਦੋਂ ਉਹ ਗਰਮੀਆਂ ਦੇ ਵਿੱਚ ਸੁੰਗੜ ਜਾਂਦੀ ਹੈ ਅਤੇ ਇਸੇ ਤਰ੍ਹਾਂ ਸਰਦੀਆਂ ਦੇ ਵਿੱਚ ਉਹਦੇ ਵਿੱਚ ਨਮੀ ਆਉਣ ਦੇ ਕਾਰਨ ਜਿਹੜੀ ਉਹ ਫੁੱਲ ਜਾਂਦੀ ਹੈ। ਅਤੇ ਇਸੇ ਤਰ੍ਹਾਂ ਜਿਹੜੇ ਮਿੱਟੀ ਦੇ ਵਿੱਚ, ਜ਼ਮੀਨ ਦੇ ਵਿੱਚ ਜਿਹੜੇ ਪੱਥਰ ਨੇ ਉਹ ਜਦੋਂ ਵੀ ਸਿਆਲ ਦੇ ਵਿੱਚ ਐਨ ਬਰਾਬਰ ਹੁੰਦੇ, ਗਰਮੀਆਂ ਦੇ ਵਿੱਚ ਬਰਾਬਰ ਹੁੰਦੇ ਨੇ, ਬਰਾਬਰ ਕਰ ਵੀ ਦਿੱਤੇ ਜਾਂਦੇ ਨੇ, ਪਰ ਜਦੋਂ ਸਿਆਲ ਆ ਜਾਂਦਾ ਹੈ ਅਤੇ ਜ਼ਮੀਨ ਜਿਹੜੀ ਸਖਤ ਐਨ ਪੂਰੀ ਬਰਫ਼ ਵਾਂਗੂ ਜੰਮ ਜਾਂਦੀ ਹੈ ਸਾਡੇ ਮੁਲਕਾਂ ਦੇ ਵਿੱਚ, ਅਤੇ ਉਹ ਜਿਹੜੇ ਪੱਥਰ ਨੇ ਫਿਰ ਜਦੋਂ ਕਹਿ ਸਕਦੇ ਹਾਂ ਕਿ ਗਰਮੀਆਂ ਦੀ ਰੁੱਤ ਸ਼ੁਰੂ ਹੁੰਦੀ ਹੈ ਤਾਂ ਸਿਆਲ ਨੂੰ ਫਿਰ ਉਹ ਉੱਪਰ ਨਜ਼ਰ ਆਉਂਦੇ ਨੇ, ਦਿਖ ਜਾਂਦੇ ਨੇ, ਉਭਾਰ ਆ ਜਾਂਦਾ ਹੈ, ਉਹ ਜ਼ਮੀਨ ਤੋਂ ਵੱਧ ਜਾਂਦੇ ਨੇ। ਅਤੇ ਇਸੇ ਤਰ੍ਹਾਂ ਹੀ ਜਿਹੜਾ ਜ਼ਮੀਨ ਦੇ ਵਿੱਚ ਜਿਹੜੇ ਘਰ ਬਣੇ ਨੇ ਉਹਦੇ ਉੱਤੇ ਅਤੇ ਜਿਹੜੇ ਕੱਚੇ ਤੌਰ ਦੇ ਉੱਤੇ ਜਿਨ੍ਹਾਂ ਦੇ ਫਾਊਂਡੇਸ਼ਨ ਜਿਹੜੇ ਨੇ ਟੈਂਪਰੇਰੀ ਰੱਖੇ ਹੋਏ ਨੇ, ਉਹ ਘਰ ਵੀ ਦੇਖੇ ਜਾ ਸਕਦੇ ਨੇ ਕਿ ਉਹ ਜਿਹੜੇ ਇੱਕ ਪਾਸਿਓਂ ਨੀਵੇਂ ਹੋਣ ਲੱਗ ਜਾਂਦੇ ਨੇ ਜਾਂ ਜ਼ਮੀਨ ਜਿਹੜੀ ਹੈ ਢਿੱਲੀ ਪੈਣ ਕਾਰਨ ਜਿਹੜੀ ਉਹ ਥੱਲੇ ਬਹਿੰਦੀ ਹੈ। ਅਤੇ ਇਹ ਸਾਰੀਆਂ ਚੀਜ਼ਾਂ ਜਿਹੜਾ ਕਿਉਂਕਿ ਧਰਤੀ ਵੀ ਜਿਹੜੀ ਆ ਆਪਣਾ ਸਾਹ ਲੈਂਦੀ ਹੈ। ਕਹਿੰਦੇ ਨੇ 40-50 ਮਿਲੀਅਨ ਸਾਲ ਪਹਿਲਾਂ ਭਾਰਤੀ ਤੇ ਯੂਰੇਸ਼ੀਅਨ ਪਲੇਟਾਂ ਦੇ ਟਕਰਾਓ ਦੇ ਨਾਲ ਹਿਮਾਲਿਆ ਹੋਂਦ ਦੇ ਵਿੱਚ ਆਇਆ ਤੇ ਪਲੇਟ ਟੈਕਟੋਨਿਕਸ ਦੇ ਲਗਾਤਾਰ ਵਧਣ ਦੇ ਕਾਰਨ ਇਹ ਸਿਲਸਿਲਾ ਜਾਰੀ ਹੈ। ਤੇ ਇਸੇ ਤਰ੍ਹਾਂ ਹੀ UCL ਦੀ ਟੀਮ ਦਾ ਕਹਿਣਾ ਹੈ ਕਿ ਅਰੁਣ ਨਦੀ ਦਾ ਵਿਸਤਾਰ ਪਹਾੜਾਂ ਦੇ ਉਭਾਰ ਦੇ ਵਿੱਚ ਯੋਗਦਾਨ ਪਾਉਣ ਵਾਲਾ ਕਾਰਕ ਹੈ। ਜਿਵੇਂ ਕਿ ਅਰੁਣ ਜਿਹੜੇ ਨੇ ਹਿਮਾਲਿਆ ਦੇ ਵਿੱਚੋਂ ਵਗਦੀ ਹੈ ਤੇ ਧਰਤੀ ਦੀ ਸਮੱਗਰੀ ਦੇ ਨਾਲ ਲੈ ਆਉਂਦੀ ਹੈ ਤੇ ਇਹ ਫਿਰ ਆਪਣੇ ਨਾਲ ਚਟਾਨਾਂ ਦੇ ਕਣ ਜੋ ਨਾਲ ਲੈ ਆਉਂਦੀ ਹੈ ਤੇ ਜਿੱਥੇ ਛੱਡਦੀ ਹੈ ਉੱਥੇ ਉੱਚੇ ਪਹਾੜਾਂ ਦੀਆਂ ਜੜ੍ਹਾਂ ਨੇ। ਇਹ ਮੈਟਲ ਕਰਸਟ ਤੋਂ ਅਗਲੀ ਪਰਤ ਤੇ ਬਲ ਨੂੰ ਘਟਾਉਂਦਾ ਹੈ, ਜਿਸ ਦੇ ਨਾਲ ਪਤਲੀ ਪਰਤ ਦੇ ਵਿੱਚ ਕਰਸਟ ਉੱਪਰ ਵੱਲ ਤੈਰਦਾ ਹੈ। ਇੱਕ ਪ੍ਰਭਾਵ ਹੈ ਜਿਸ ਨੂੰ ਆਈਸੋਸਟੈਟਿਕ ਰਿਬਾਊਂਡ ਕਿਹਾ ਜਾਂਦਾ ਹੈ। nature ਜਿਓਸਾਇੰਸ ਦੇ ਵਿੱਚ ਪ੍ਰਕਾਸ਼ਿਤ ਖੋਜ ਦੇ ਵਿੱਚ ਕਿਹਾ ਗਿਆ ਕਿ ਉੱਪਰ ਵੱਲ ਜਾਣ ਵਾਲੀ ਪਰਤ ਹੀ ਐਵਰੈਸਟ ਦੇ ਵਧਣ ਜਾਣੀ ਕਿ ਉੱਚਾ ਹੋਣ ਦਾ ਕਾਰਨ ਬਣ ਰਹੀ ਹੈ ਤੇ ਦੁਨੀਆ ਦੀਆਂ ਚੌਥੇ ਤੇ ਪੰਜਵੇਂ ਨੰਬਰ ਦੀਆਂ ਸਭ ਤੋਂ ਉੱਚੀਆਂ ਚੋਟੀਆਂ ਲੋਹਤਸੇ ਅਤੇ ਮਕਾਲੂ ਸਣੇ ਹੋਰ ਗੁਆਂਢੀ ਸਿਖਰਾਂ ਵੀ ਜਿਹੜੀਆਂ ਉੱਪਰ ਵੱਲ ਨੂੰ ਵੱਧ ਜਾਣਗੀਆਂ। ਮਾਊਂਟ ਐਵਰੈਸਟ ਅਤੇ ਇਸ ਦੀਆਂ ਗੁਆਂਢੀ ਚੋਟੀਆਂ ਇਸ ਦੇ ਲਈ ਵੀ ਉੱਚੀਆਂ ਹੋ ਰਹੀਆਂ ਨੇ ਕਿਉਂਕਿ ਜਿੰਨੀ ਇਹ ਖੁਰ ਰਹੀਆਂ ਨੇ ਤੋਂ ਵੱਧ ਤੇਜ਼ੀ ਦੇ ਨਾਲ ਉਹ ਜਿਹੜੇ ਨੇ ਆਈਸੋਸਟੈਟਿਕ ਰਿਬਾਊਂਡ ਕਾਰਨ ਜਿਹੜਾ ਉੱਪਰ ਵੱਲ ਜਾ ਰਹੀਆਂ। ਅਧਿਐਨ ਦੇ ਸਹਿ ਲੇਖਕ ਡਾਕਟਰ ਮੈਥਿਊ ਫੋਕਸ ਨੇ ਦੱਸਿਆ ਕਿ ਅਸੀਂ ਉਹਨਾਂ ਨੂੰ GPS ਜੰਤਰਾਂ ਦੀ ਵਰਤੋਂ ਕਰਕੇ ਇੱਕ ਸਾਲ ਦੇ ਵਿੱਚ ਤਕਰੀਬਨ 2 ਮਿਲੀਮੀਟਰ ਵੱਧਦੇ ਦੇਖ ਸਕਦੇ ਹਾਂ ਤੇ ਹੁਣ ਸਾਨੂੰ ਇਸ ਬਾਰੇ ਬਿਹਤਰ ਸਮਝ ਹੈ ਕਿ ਇਹ ਵਰਤਾਰਾ ਕੰਮ ਕਿਵੇਂ ਕਰਦਾ ਹੈ। ਅਧਿਐਨ ਦੇ ਵਿੱਚ ਸ਼ਾਮਲ ਕੁਝ ਭੂ ਵਿਗਿਆਨੀਆਂ ਨੇ ਕਿਹਾ ਕਿ ਇਹ ਸਿਧਾਂਤ ਮੰਨਣਯੋਗ ਸੀ, ਪਰ ਖੋਜ ਦੇ ਵਿੱਚ ਬਹੁਤ ਕੁਝ ਸੀ ਜੋ ਅਜੇ ਵੀ ਅਨਿਸ਼ਚਿਤਤਾ ਭਰਿਆ ਸੀ। ਐਵਰੈਸਟ ਚੀਨ ਅਤੇ ਨੇਪਾਲ ਦੀ ਸਰਹੱਦ ਦੇ ਉੱਤੇ ਜਿਹੜਾ ਖੜ੍ਹਾ ਹੈ ਤੇ ਇਸ ਦਾ ਉੱਤਰੀ ਹਿੱਸਾ ਚੀਨੀ ਪਾਸੇ ਬਣਦਾ ਹੈ। ਅਰੁਣ ਨਦੀ ਤਿੱਬਤ ਤੋਂ ਨੇਪਾਲ ਦੇ ਵਿੱਚ ਵਗਦੀ ਹੈ ਤੇ ਫਿਰ ਦੋ ਹੋਰ ਨਦੀਆਂ ਦੇ ਨਾਲ ਮਿਲ ਕੇ ਕੋਸੀ ਨਦੀ ਦਾ ਜਿਹੜਾ ਰੂਪ ਲੈ ਲੈਂਦੀ ਹੈ, ਜੋ ਕਿ ਬਾਅਦ ਦੇ ਵਿੱਚ ਗੰਗਾ ਦੇ ਨਾਲ ਮਿਲਾਪ ਦੇ ਲਈ ਉੱਤਰੀ ਭਾਰਤ ਦੇ ਵਿੱਚ ਦਾਖਲ ਹੋ ਜਾਂਦੀ ਹੈ। ਇਹ ਪਹਾੜਾਂ ਦੀ ਖੜੋਤ ਦੇ ਕਾਰਨ ਬਹੁਤ ਵੱਡੀ ਮਾਤਰਾ ਦੇ ਵਿੱਚ ਗਾਰ ਪੈਦਾ ਕਰਨ ਵਾਲੀ ਨਦੀ ਹੈ ਜੋ ਵਗਦੀ ਹੈ। ਵਹਿੰਦਿਆਂ ਦੇ ਵਿੱਚ ਨਦੀ ਆਪਣੇ ਨਾਲ ਰਾਹ ਤੋਂ ਚਟਾਨਾਂ ਤੇ ਮਿੱਟੀ ਨੂੰ ਨਾਲ ਸਮੇਟਦੀ ਆਉਂਦੀ ਹੈ। ਪਰ ਜਿਹੜਾ UCL ਖੋਜਕਰਤਾਵਾਂ ਦਾ ਕਹਿਣਾ ਕਿ ਇਸ ਨੇ ਜਿਹੜਾ ਅਸਲ ਦੇ ਵਿੱਚ ਉਸ ਸਮੇਂ ਅਜਿਹਾ ਰੂਪ ਧਾਰਨ ਕੀਤਾ ਸੀ ਜਦੋਂ ਇਸਨੇ 89,000 ਸਾਲ ਪਹਿਲਾਂ ਤਿੱਬਤ ਦੇ ਵਿੱਚ ਕਿਸੇ ਹੋਰ ਨਦੀ ਜਾਂ ਪਾਣੀ ਨੂੰ ਆਪਣੇ ਵਿੱਚ ਸਮਾ ਲਿਆ ਸੀ, ਜੋ ਕਿ ਭੂ ਵਿਗਿਆਨਕ ਸਮਿਆਂ ਦੀ ਇੱਕ ਤਾਜ਼ਾ ਘਟਨਾ ਦੱਸੀ ਜਾਂਦੀ ਹੈ। ਯੂਨੀਵਰਸਿਟੀ ਆਫ ਜੀਓਸਾਇੰਸ ਦੇ ਅਕਾਦਮਿਕ ਡਾਕਟਰ ਸ਼ੂ ਹੁਨ ਨੇ ਜਿਹੜਾ ਸੀ UCL ਵਿਖੇ ਇੱਕ ਸਕਾਲਰਸ਼ਿਪ ਦੇ ਦੌਰੇ ਦੇ ਦੌਰਾਨ ਅਧਿਐਨ ਦੇ ਵਿੱਚ ਪ੍ਰਮੁੱਖ ਲੇਖਕ ਵਜੋਂ ਸੇਵਾਵਾਂ ਨਿਭਾਈਆਂ ਨੇ। ਉਹ ਕਹਿੰਦੇ ਨੇ ਕਿ ਮਾਊਂਟ ਐਵਰੈਸਟ ਦੀ ਬਦਲਦੀ ਉਚਾਈ ਅਸਲ ਦੇ ਵਿੱਚ ਧਰਤੀ ਦੀ ਸਤ੍ਹਾ ਤੇ ਗਤੀਸ਼ੀਲ ਸੁਭਾਅ ਨੂੰ ਉਜਾਗਰ ਕਰਦੀ ਹੈ। ਅਰੁਣ ਨਦੀ ਦੀ ਅੰਦਰਲੀ ਜ਼ਮੀਨ ਦਾ ਜਿਹੜਾ ਖੁਰਨਾ ਤੇ ਉਸੇ ਥਾਂ ਤੋਂ ਧਰਾਤਲ ਦੀ ਪਰਤ ਦਾ ਉੱਪਰ ਵੱਲ ਵਧਣਾ ਅਸਲ ਦੇ ਵਿੱਚ ਮਾਊਂਟ ਐਵਰੈਸਟ ਦੇ ਵਧਣ ਦਾ ਕਾਰਨ ਬਣ ਰਿਹਾ ਹੈ। ਯਾਨੀ ਇਸ ਤਰੀਕੇ ਦੇ ਨਾਲ ਐਵਰੈਸਟ ਆਪਣੀ ਅਸਲ ਉਚਾਈ ਦੇ ਨਾਲੋਂ ਉੱਚੀ ਹੋ ਜਾਏਗੀ। US UCL ਅਧਿਐਨ ਕਹਿੰਦਾ ਹੈ ਕਿ ਅਰੁਣ ਨਦੀ ਸੰਭਾਵਿਤ ਤੌਰ ਦੇ ਉੱਤੇ ਚਟਾਨਾਂ ਨੂੰ ਤੋੜਨ ਤੇ ਆਪਣੇ ਨਾਲ ਲੈ ਜਾਣ ਦੀ ਅਸਧਾਰਨ ਜਿਹੜੀ ਹੈ ਸਮਰੱਥਾ ਰੱਖਦੀ ਹੈ। ਇੰਨਾ ਹੀ ਨਹੀਂ, ਜਦੋਂ ਇਹ ਤਿੱਬਤ ਤੋਂ ਨਿਕਲਦੀ ਹੈ ਤਾਂ ਇਹ ਹੋਰ ਨਦੀਆਂ ਤੇ ਪਾਣੀ ਦੇ ਸਰੋਤਾਂ ਤੋਂ ਆਪਣੇ ਨਾਲ ਕੁਝ ਜਿਹੜਾ ਗਾਰ ਵਗੈਰਾ ਲੈ ਆਉਂਦੀ ਹੈ, ਕਾਫੀ ਤੇਜ਼ੀ ਰਫ਼ਤਾਰ ਦੇ ਵਿੱਚ ਇਹ ਵਗਦੀ ਹੈ। ਐਡਿਨਬਰਾ ਯੂਨੀਵਰਸਿਟੀ ਦੇ ਸਕੂਲ ਆਫ ਜੀਓ ਸਾਇੰਸ ਦੇ ਨਾਲ ਪ੍ਰੋਫੈਸਰ ਹਿਊਂਗ ਸਕੇਲਿਆਰ ਇਸ ਅਧਿਐਨ ਦੇ ਵਿੱਚ ਸ਼ਾਮਲ ਨਹੀਂ ਸਨ। ਉਹ ਕਹਿੰਦੇ ਨੇ ਕਿ UCL team ਵੱਲੋਂ ਪਛਾਣੀ ਗਈ ਅੰਡਰਲਾਈਂਗ ਪ੍ਰਕਿਰਿਆ ਪੂਰੀ ਤਰ੍ਹਾਂ ਵਾਜਬ ਸੀ। ਉਹ ਦੱਸਦੇ ਨੇ ਕਿ ਇਹ ਸਭ ਸਮਝਾਉਂਦਾ ਹੈ ਕਿ ਦਰਿਆ ਦੇ ਚੀਰਾਂ ਬਾਰੇ, ਕਿ ਦਰਿਆਵਾਂ ਦੇ ਹੋਰ ਡੂੰਘੇ ਹੋਰ ਹੋਣ ਦੇ ਬਾਰੇ ਤੇ ਇਸ ਦੇ ਆਲੇ ਦੁਆਲੇ ਦੀਆਂ ਚੋਟੀਆਂ ਦੀ ਸਤ੍ਹਾ ਕਿਵੇਂ ਉੱਚੀ ਹੁੰਦੀ ਜਾਂਦੀ ਹੈ ਤੇ ਉਸ ਦੇ ਬਾਰੇ ਵੀ ਨਿਗਾਹ ਮਾਰੀ ਜਾਂਦੀ ਹੈ। ਉਹਨਾਂ ਕਿਹਾ ਕਿ ਹਾਲੇ ਇਸ ਨਾਲ ਜੁੜੀ ਕੋਈ ਵੀ ਭਵਿੱਖਬਾਣੀ ਕਰਨਾ ਚੁਣੌਤੀਪੂਰਨ ਤੇ ਅਨਿਸ਼ਚਿਤਤਾ ਭਰਿਆ ਹੋ ਸਕਦਾ ਹੈ। ਇਹ ਅਨਿਸ਼ਚਿਤਤਾ ਕੁਝ ਅਜਿਹੀ ਹੈ ਜਿਸ ਦੀ ਹੋਂਦ ਬਾਰੇ ਅਧਿਐਨ ਦੇ ਲੇਖਕਾਂ ਨੇ ਵੀ ਸਵੀਕਾਰ ਕੀਤਾ ਹੈ। ਆਖਰ 'ਚ ਉਹ ਕਹਿੰਦੇ ਨੇ ਕਿ ਪ੍ਰੋਫੈਸਰ ਸਕੇਲਾਰ ਨੇ ਕਿਹਾ ਕਿ ਤੀਬਰ ਸਥਾਨਿਕ ਖੋਰੇ ਦੇ ਬਿੰਦੂ ਤੋਂ ਪਹਾੜ ਕਿੰਨੀ ਦੂਰੀ ਤੋਂ ਉੱਚੇ ਹੁੰਦੇ ਨੇ, ਇਸ ਦੀ ਭਵਿੱਖਬਾਣੀ ਕਰਨਾ ਬਹੁਤ ਔਖਾ ਹੈ। ਹਾਲਾਂਕਿ ਜੋ ਕੁਝ ਵੀ ਹੁਣ ਤੱਕ ਸਾਹਮਣੇ ਆਇਆ ਤੇ ਉਸ ਤੋਂ ਬਣੀ ਸੰਭਾਵਨਾ ਕਿ ਐਵਰੈਸਟ ਦੀ ਕੁਝ ਅਸਧਾਰਨ ਉਚਾਈ ਨਦੀ ਦੇ ਨਾਲ ਜੁੜੀ ਹੋਈ ਹੈ। ਜੇ ਵਰਤਾਰਾ ਸੱਚ ਹੈ ਤਾਂ ਇੱਕ ਦਿਲਚਸਪ ਤੱਥ ਦੀ ਹਾਮੀ ਜਿਹੜਾ ਭਰਦਾ ਹੈ। ਜੀ ਦੋਸਤੋ, ਇਹ ਸੀ ਜੀ ਮਾਊਂਟ ਐਵਰੈਸਟ ਦੇ ਬਾਰੇ ਗੱਲਬਾਤ। ਮਾਊਂਟ ਐਵਰੈਸਟ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਭਵਿੱਖ ਦੇ ਵਿੱਚ ਕਿਵੇਂ ਹੋਰ ਉੱਚੀ ਹੋ ਸਕਦੀ ਹੈ, 15 ਤੋਂ 50 ਮੀਟਰ ਤੱਕ ਇਹ ਉੱਚੀ ਹੋਏਗੀ। ਮੈਂ ਤੁਹਾਡਾ ਦੋਸਤ Bhupinder Bharaj ਤੇ ਗੱਲਬਾਤ ਸੀ Naveen Singh Khadka ਹੋਣਾਂ ਦੀ ਕਲਮ ਦੇ ਵਿੱਚੋਂ।